ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਤਸਵੀਰਾਂ ਤੁਹਾਡੇ ਨਾਲ hoshiarpur ਦੇ ਹਲਕਾ ਚੱਬੇਵਾਲ ਦੇ ਅਧੀਨ ਆਉਂਦੇ ਪਿੰਡ ਹਕੂਮਤਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਰਾਤ ਤੋਂ ਲੈ ਕੇ ਸਵੇਰ ਤੱਕ hoshiarpur ਦੇ ਵਿੱਚ ਤੇਜ਼ ਬਾਰਿਸ਼ ਹੋਈ ਹੈ ਤਾਂ ਪਿੰਡ ਹਕੂਮਤਪੁਰ ਦੇ ਵਿੱਚ ਪਾਣੀ ਦਾਖਲ ਹੋ ਜਾਂਦਾ ਹੈ, ਜਿਸ ਦੇ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਸੋ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਪਿੰਡ ਹਕੂਮਤਪੁਰ ਦੇ ਵਿੱਚ ਸਵੇਰੇ ਪਾਣੀ ਦਾਖਲ ਹੋ ਜਾਂਦਾ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਤੇਜ਼ ਬਹਾਵ ਦੇ ਨਾਲ ਪਿੰਡ ਵਿੱਚ ਪਾਣੀ ਵਹਿ ਰਿਹਾ ਪਿਆ ਹੈ ਤੇ ਲੋਕਾਂ ਦੇ ਘਰਾਂ ਦੇ ਤੱਕ ਇਹ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਦਾ ਸਮਾਨ ਵੀ ਹੈ ਜਿਹੜਾ ਉਹ ਇਸ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਹੈ। ਤਾਂ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ, ਬੀਤੀ ਦੋ ਅਗਸਤ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਪਿੰਡ ਦੇ ਵਿੱਚ ਪਾਣੀ ਅ, ਦਾਖਲ ਹੋ- ਹੋਇਆ ਸੀਗਾ, ਜਿਸ ਤੋਂ ਬਾਅਦ ਕਾਫੀ ਨੁਕਸਾਨ ਪਿੰਡ ਵਾਸੀਆਂ ਦਾ ਹੋਇਆ ਸੀ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਇਸ ਅ, ਉਹਨਾਂ ਦੇ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰੋਪਰ ਪ੍ਰਬੰਧ ਨਹੀਂ ਹੈ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਰਾਜਨੀਤਿਕ ਨੁਮਾਇੰਦਿਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਗਈ ਸੀ, ਪਰੰਤੂ ਫਿਲਹਾਲ ਉਸ ਚੀਜ਼ ਦਾ ਕੋਈ ਵੀ ਹੱਲ ਨਾ ਹੋਣ ਕਰਕੇ ਅੱਜ ਵੀ ਜਿਹੜਾ ਕਿ ਪਿੰਡ ਦੇ ਵਿੱਚ ਪਾਣੀ ਦਾਖਲ ਹੋਇਆ ਹੈ, ਜਿਸ ਦੇ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਲੋਕ ਡੱਬਿਆਂ ਦੇ ਨਾਲ, ਬਾਲਟੀਆਂ ਦੇ ਨਾਲ ਆਪਣੇ ਘਰਾਂ ਦੇ ਵਿੱਚੋਂ ਪਾਣੀ ਕੱਢ ਕੱਢਦੇ ਨਜ਼ਰ ਆਏ ਨੇ। ਤਾਂ ਬਾਕੀ ਕੀ ਕੁਝ ਜਾਣਕਾਰੀ ਹੈ ਉਹ ਲੋਕਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨੂੰ ਸੁਣਾਉਂਦੇ ਹਾਂ।
ਇਹ ਪਿੰਡ ਆਪਣੇ ਹਕੂਮਤਪੁਰ ਆ ਜੀ, ਜ਼ਿਲ੍ਹਾ hoshiarpur, ਤਹਿਸੀਲ ਗੜ੍ਹਸ਼ੰਕਰ।
ਕੀ ਹਾਲਾਤ ਹੈ ਇਸ ਵੇਲੇ ਪਿੰਡ ਦੇ?
ਹਾਲਾਤ ਤਾਂ ਜੀ ਦੇਖੋ ਜੀ, ਮਤਲਬ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਪਿੰਡ ਦੇ। ਪਿੰਡ 'ਚ ਪਾਣੀ ਇੰਨਾ ਕੁ ਆ ਚੁੱਕਾ ਜਿੱਦਾਂ ਕੋਈ ਚੋਅ ਟੁੱਟ ਗਿਆ ਹੁੰਦਾ ਆ। ਮਤਲਬ ਕਿ ਚੋਅ ਦੇ ਵਿੱਚ ਵੀ ਪਾਣੀ ਘੱਟ ਚੱਲਦਾ ਹੋਊਗਾ। ਤੁਸੀਂ ਸਾਡੇ ਪਿੰਡ 'ਚ ਤੁਸੀਂ ਘੁੰਮ ਕੇ ਆਏ ਆ, ਹੁਣ ਤੁਸੀਂ ਦੇਖਿਆ ਕਿ ਪਾਣੀ ਮਤਲਬ ਕਿ ਵੀ ਚੋਅ ਨਾਲੋਂ ਵੱਧ ਚੱਲਦਾ ਪਿਆ। ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ ਆ। ਮਤਲਬ ਕਿ ਨੁਕਸਾਨ ਹੋਣ ਦਾ ਬਹੁਤ ਜ਼ਿਆਦਾ ਡਰ ਆ, ਕਿਸੇ ਦਾ ਮਕਾਨ ਵੀ ਡਿੱਗ ਸਕਦਾ ਆ ਕੋਈ ਵੀ।
ਇਹ ਪਾਣੀ ਬਾਰਿਸ਼ ਦਾ ਆਇਆ ਜਾਂ ਕੀ ਕਾਰਨ?
ਇਹ ਦੇਖੋ ਜੀ, ਬਾਰਿਸ਼ ਦਾ ਦਾ ਪਾਣੀ ਮੈਨੂੰ ਤੇ ਲੱਗਦਾ ਨਹੀਂ, ਜਿੱਦਾਂ ਕੋਈ ਚੋਅ ਟੁੱਟ ਗਿਆ ਹੁੰਦਾ ਆ, ਮਤਲਬ ਕਿ ਆਲੇ ਦੁਆਲੇ ਉਹਨਾਂ ਕੋਈ ਜ਼ਿਆਦਾ ਹੀ ਮਤਲਬ ਕਿ ਇੱਦਾਂ ਦਾ ਜਿਹੜਾ ਕੰਮ ਮਤਲਬ ਕਿ ਖਰਾਬ ਬਹੁਤ ਜ਼ਿਆਦਾ ਹੋ ਸਕਦਾ ਆ।
ਕਿ ਅੱਗੇ ਕਹਿੰਦੇ ਪਾਣੀ ਰੋਕਤਾ, ਉਹ ਕੀ ਕਾਰਨ ਬਣਿਆ?
ਹਾਂਜੀ, ਉਹ ਨਾ ਜਿੱਥੋਂ ਪਾਣੀ ਦਾ ਨਿਕਾਸ ਸੀਗਾ ਉਹ ਪਾਣੀ ਰੋਕਿਆ ਸੀ ਮੂਹਰੇ, ਹੁਣ ਮੂਹਰੇ ਉਹ ਸੜਕਾਂ ਉੱਥੋਂ ਵੱਢ ਦਿੱਤੀਆਂ ਗਈਆਂ ਆ, ਉਹ ਅੱਗੇ ਪਾਣੀ ਜਾਂਦਾ ਪਿਆ, ਪਰ ਫਿਰ ਵੀ ਪਾਣੀ ਪਿੱਛੋਂ ਘਟਣ ਦਾ ਕੋਈ ਚਾਂਸ ਨਹੀਂਗਾ। ਪਾਣੀ ਵੱਧ ਰਿਹਾ, ਪਾਣੀ ਘਟਦਾ ਨਹੀਂ ਪਿਆ ਹੈਗਾ ਇੱਕ ਪਰਸੈਂਟ ਵੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਹੁਣ ਤੱਕ ਜਾਂ ਪਿਛਲੀ ਵਾਰ ਪਹੁੰਚਿਆ ਤੁਹਾਡੇ ਕੋਲ?
ਹਾਂਜੀ, ਅਸੀਂ ਮਤਲਬ ਕਿ ਵੀ ਸੜਕ ਜਿਹੜਾ ਨਾ ਆਪਣੇ ਮੇਨ ਸੜਕ ਜਿਹੜੀ ਬਣੀ ਆ ਨਾ ਹੁਣ ਪੀ ਡਬਲਯੂ ਡੀ ਨੇ ਬਣਾਈ ਆ, ਤੇ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਵੀ ਜਿਹੜੀ ਸਾਡੇ ਨਾ ਸੜਕਾਂ ਵਿੱਚ ਪੈਪ ਪਾਏ ਜਾਣ, ਜਿਹੜਾ ਪਿੰਡ ਵਿੱਚ ਪਾਣੀ ਆਉਂਦਾ ਪਿੰਡ ਦੇ ਬਾਹਰ-ਬਾਹਰ ਨਿਕਲ ਜਾਵੇ। ਤੇ ਹੁਣ ਸਵੇਰੇ ਪਿੰਡ ਦੇ ਇਕੱਠੇ ਹੋ ਕੇ ਸੜਕ ਤੋੜਨ ਲੱਗੇ ਸੀਗੇ, ਤੇ ਚਲੋ ਅਸੀਂ ਸੋਚਿਆ ਵੀ ਐਸਡੀਓ ਸਾਹਿਬ ਨੂੰ ਫੋਨ ਕਰ ਲਈਏ। ਐਸਡੀਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਉਹ ਕਹਿੰਦੇ ਅਸੀਂ ਥੋੜ੍ਹੇ ਟਾਈਮ ਤੱਕ ਆਉਂਦੇ ਹਾਂ, ਪਰ ਹਜੇ ਤੱਕ ਪਹੁੰਚੇ ਨਹੀਂ ਹੈਗੇ, ਵੀ ਸੜਕ ਅਜੇ ਨਾ ਪੱਟਿਓ, ਪਹਿਲਾਂ ਅਸੀਂ ਮੌਕਾ ਦੇਖਦੇ ਆਂਗੇ।
ਤੁਸੀਂ ਇਸ ਸੰਬੰਧੀ ਪਹਿਲਾਂ ਮਿਲੇ ਹੋ ਕਿਸੇ ਐਮਪੀ ਨੂੰ, ਐਮਐਲਏ ਨੂੰ ਜਾਂ ਕਿਸੇ ਡੀਸੀ ਨੂੰ?
ਹਾਂਜੀ, ਐਮਪੀ ਸਾਹਿਬ ਨੂੰ ਅਸੀਂ ਬਹੁਤ ਟਾਈਮ ਦੇ ਮਤਲਬ ਕਿ ਪਹਿਲਾਂ ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਉਦੋਂ ਵੀ ਸਾਨੂੰ ਮਿਲੇ ਸੀਗੇ। ਉਹ ਕਹਿੰਦੇ ਕੋਈ ਨਹੀਂ, ਤੁਹਾਡਾ ਹੱਲ ਜਲਦੀ ਕਰਾਵਾਂਗੇ, ਪਰ ਹਜੇ ਤੱਕ ਕੋਈ ਹੱਲ ਹੋਇਆ ਨਹੀਂ ਹੈਗਾ। ਕਹਿੰਦੇ ਸੀਗੇ, ਭਰੋਸਾ ਦਵਾਇਆ ਸੀ ਤੁਹਾਡਾ ਹੱਲ ਹੋ ਜਾਊਗਾ।
ਅੱਜ ਕਿੰਨੇ ਕੁ ਘਰਾਂ 'ਚ ਪਾਣੀ ਆ ਚੁੱਕਾ ਹੈ?
ਅੱਜ ਦੇਖੋ ਜੀ, ਅੱਧੀ ਨਾਲੋਂ ਜ਼ਿਆਦਾ ਜਿਹੜੀ ਆਬਾਦੀ ਪਾਣੀ ਨਾਲ ਪ੍ਰਭਾਵਿਤ ਹੋ ਗਈ ਹੈ ਉਹ।